ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2024 ਤੇ 2025 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ। ਕੁਝ 2024 ਦੇ ਕੈਂਡੀਡੇਟਸ ਲਈ ਆਪਾਂ ਜਾਣਕਾਰੀ ਲੈ ਕੇ ਆਏ ਹਾਂ ਕਿ ਕਈ ਬੱਚਿਆਂ ਨੂੰ ਨਹੀਂ ਪਤਾ ਕਿ ਆਪਾਂ ਨੇ ਇੱਕ ਜਿਹੜਾ ਧਰਨਾ ਪ੍ਰੋਸੈਸ ਕਰਿਆ, ਧਰਨਾ ਕਿੱਥੇ ਲਗਾਉਣਾ ਤੇ ਕਦੋਂ ਜਾਣਾ, ਕਿਹੜੀ ਤਰੀਕ ਆ, ਕਿਹੜਾ ਦਿਨ ਆ, ਉਸ ਚੀਜ਼ ਬਾਰੇ ਆਪਾਂ ਇੱਕ ਗੱਲਬਾਤ ਕਰਨੀ ਆ। ਤੇ ਕੁਝ 2025 ਦੇ ਬੱਚਿਆਂ ਦੇ ਡਾਊਟ ਜੋ DV related ਸੀ, ਉਹਨਾਂ ਦੇ ਡਾਕੂਮੈਂਟਸ ਰਿਲੇਟਡ, ਕਿਸੇ ਦੇ ਡਾਕੂਮੈਂਟ ਖਰਾਬ ਨੇ, ਕਿਸੇ ਦੇ ਪੂਰੇ ਨਹੀਂ ਜਾਂ ਕਿਸੇ ਦੇ ਡੁਪਲੀਕੇਟ ਡਾਕੂਮੈਂਟ ਨੇ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਤੇ ਕੁਝ 2025 ਦੇ ਕੈਂਡੀਡੇਟਸ ਦਾ ਇੱਕ ਹੋਰ ਵੀ ਡਾਊਟ ਆ ਰਿਹਾ ਸੀਗਾ ਕਿ ਜਿਹੜੀ ਇਹ ਧਰਨਾ ਪਲਾਨ ਕਰਿਆ, ਇਹ ਥੋੜ੍ਹਾ ਲੇਟ ਕਰਤਾ, ਇਹ ਜਲਦੀ ਕਰਨਾ ਸੀ। ਇਸ ਚੀਜ਼ ਬਾਰੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਦੇਵਾਂਗੇ। ਤੇ ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ 2024 ਦੇ ਕੈਂਡੀਡੇਟਸ ਨਾਲ ਵੀ ਜਿਹੜੇ ਪਹਿਲਾਂ ਤੋਂ ਸਿਲੈਕਟਡ ਨੇ, ਠੀਕ ਹੈ, ਜਿਨ੍ਹਾਂ ਨੇ ਹੁਣ ਧਰਨੇ ਲਈ ਜਾਣਾ, ਤੇ 2025 ਦੇ ਕੈਂਡੀਡੇਟਸ ਨਾਲ ਵੀ ਜਿਨ੍ਹਾਂ ਨੇ DV ਲਈ ਜਾਣਾ ਤੇ ਉਹਨਾਂ ਦੇ ਡਾਕੂਮੈਂਟਸ ਰਿਲੇਟਡ ਆਪਾਂ ਸਾਰੇ ਡਾਊਟ ਆਪਣੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਹੁਣ ਆਪਾਂ ਉਹ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਦੇਖੋ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇਹ ਜਿਹੜਾ ਕੱਲ੍ਹ ਪੋਸਟਰ ਮਤਲਬ ਕਿ ਸਾਰੇ ਗਰੁੱਪਾਂ ਦੇ ਵਿੱਚ ਤੁਹਾਡੇ ਕੋਲ ਆ ਚੁੱਕਿਆ ਹੋਊਗਾ, ਠੀਕ ਹੈ। ਤੇ 2024 ਦੇ ਕੈਂਡੀਡੇਟਸ ਤੇ ਕੁਛ ਨਾਮੀ ਇੰਸਟੀਚਿਊਟ ਪੰਜਾਬ ਦੇ, ਉਹ ਸਾਰੇ ਰਲ ਕੇ ਜਿਹੜੇ ਮਤਲਬ ਕਿ ਨਾਲ ਆਉਣਗੇ ਤੇ 27 ਤਰੀਕ ਨੂੰ ਇੱਕ ਧਰਨਾ ਰੱਖਿਆ ਗਿਆ। ਇਹ ਜਿਹੜਾ ਹੈਗਾ 27 ਤਰੀਕ 11ਵਾਂ ਮਹੀਨਾ 2025, ਠੀਕ ਹੈ। ਅੱਜ 22 ਤਰੀਕ ਆ, ਤਕਰੀਬਨ ਤਕਰੀਬਨ 4-5 ਦਿਨ ਰਹਿ ਗਏ ਧਰਨੇ ਦੇ ਵਿੱਚ। ਤੇ 28 ਤਰੀਕ ਤੋਂ ਬੱਚਿਆਂ ਦੀ ਜਿਹੜੀ ਹੈਗੀ ਆ 2025 ਵਾਲੇ ਬੱਚਿਆਂ ਦੀ DV ਸ਼ੁਰੂ ਹੈ। ਤੇ ਜਿਹੜਾ ਇਹ ਧਰਨਾ ਰੱਖਿਆ ਗਿਆ, ਕਿਰਪਾ ਕਰਕੇ ਸਾਰੇ ਬੱਚਿਆਂ ਨੇ ਇਹਦੇ ਵਿੱਚ ਮਤਲਬ ਕਿ ਪਹੁੰਚਿਓ ਜ਼ਰੂਰ ਤੁਸੀਂ, ਠੀਕ ਹੈ। ਤੇ ਧਰਨਾ ਹੈ ਕਿੱਥੇ ਹੈ? ਇਹ ਮੁੱਖ ਮੰਤਰੀ ਨਿਵਾਸ ਸਥਾਨ ਕਿੱਥੇ ਜਿਹੜਾ ਸੰਗਰੂਰ, ਉੱਥੇ ਰੱਖਿਆ ਗਿਆ, ਠੀਕ ਹੈ। ਤੇ 10 ਵਜੇ ਦੇ ਕਰੀਬ ਜਿਹੜਾ ਹੈਗਾ ਮਤਲਬ ਕਿ ਆਪਾਂ ਜਿਹੜਾ ਮੋਰਚਾ ਸਟਾਰਟ ਕਰ ਲੈਣਾ ਤੇ ਨੀਅਰ ਤੁਸੀਂ ਵੇਰਕਾ ਪਲਾਂਟ ਆ ਜਾਇਓ, 10 ਵਜੇ ਤੋਂ ਪਹਿਲਾਂ ਪਹਿਲਾਂ ਵੇਰਕਾ ਪਲਾਂਟ ਪਹੁੰਚ ਜਿਓ। ਉੱਥੇ ਜਿਹੜਾ ਹੈਗਾ ਮਤਲਬ ਕਿ ਜਿਹੜੀ ਭਗਵੰਤ ਮਾਨ ਸਾਹਿਬ ਦੀ ਕੋਠੀ ਹੈ, ਉਹਦੇ ਨੇੜੇ ਹੀ ਹੈ ਵੇਰਕਾ ਪਲਾਂਟ, ਠੀਕ ਹੈ। ਵੇਰਕਾ ਪਲਾਂਟ ਤੱਕ ਤੁਸੀਂ ਸਾਰਿਆਂ ਨੇ ਆਉਣਾ। ਉੱਥੋਂ ਆਪਾਂ ਜਿਹੜਾ ਹੈਗਾ ਮਤਲਬ ਕਿ ਆਪਾਂ ਇੱਕ ਸ਼ਾਂਤਮਈ ਮਾਰਚ ਕੱਢਾਂਗੇ CM ਦੀ ਕੋਠੀ ਤੱਕ ਤੇ ਉੱਥੇ ਜਾ ਕੇ ਆਪਾਂ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਨਾਲ ਸ਼ਾਂਤਮਈ ਪ੍ਰਦਰਸ਼ਨ ਕਰਨਾ, ਸ਼ਾਂਤਮਈ ਧਰਨਾ ਕਰਨਾ ਆਪਾਂ ਨੇ, ਠੀਕ ਹੈ। ਸਾਰੇ ਟਾਈਮ ਐਂਡ ਡੇਟ ਜਿਹੜਾ ਹੈਗਾ ਮਤਲਬ ਕਿ ਨੋਟ ਕਰ ਲਿਓ। ਦਿਨ ਵੀਰਵਾਰ ਆ, 27 ਨਵੰਬਰ, ਠੀਕ ਹੈ। ਤੇ ਸੰਗਰੂਰ ਵਿਖੇ ਪਹੁੰਚਣਾ, 10 ਵਜੇ ਤੋਂ ਪਹਿਲਾਂ ਪਹੁੰਚ ਜਿਓ। ਕਿੱਥੇ ਪਹੁੰਚਣਾ? ਸੰਗਰੂਰ ਵੇਰਕਾ ਪਲਾਂਟ ਕੋਲ ਪਹੁੰਚ ਜਿਓ। ਉੱਥੋਂ ਜਿਹੜਾ ਹੈਗਾ ਮਤਲਬ ਕਿ ਆਪਾਂ ਤੁਰ ਕੇ ਜਾਵਾਂਗੇ CM ਦੀ ਕੋਠੀ ਤੱਕ, ਠੀਕ ਹੈ। ਤੇ ਇਸ ਦੇ ਵਿੱਚ 2025 ਵਾਲੇ ਬੱਚਿਆਂ ਨੇ ਵੀ ਜ਼ਰੂਰ ਆਉਣਾ, ਠੀਕ ਹੈ, ਤੇ 2024 ਵਾਲੇ ਬੱਚਿਆਂ ਨੇ ਵੀ ਜ਼ਰੂਰ ਆਉਣਾ। ਤੇ ਹੁਣ ਜਿਹੜੇ ਆਪਾਂ ਡਾਊਟ ਨੇ 2025 ਵਾਲੇ ਬੱਚਿਆਂ ਦੇ, ਹੁਣ ਆਪਾਂ ਉਹ ਕਲੀਅਰ ਕਰਦੇ ਹਾਂ। ਸਰ, ਕੁਝ ਲੋਕ ਬੋਲਦੇ ਨੇ 2024 ਵਾਲੇ ਨੇ ਵੀ ਹੈ ਭਰਤੀ ਵਿੱਚ, ਜਿਨ੍ਹਾਂ ਕਰਕੇ DV high ਗਈ ਹੈ, ਤੇ ਇਸ ਬਾਰੇ ਉਹ ਡਾਕੂਮੈਂਟ ਸਕਰੂਟਨੀ ਵਿੱਚ ਕੀ ਲੈ ਕੇ ਜਾਣਗੇ? ਮਤਲਬ ਉਹਨਾਂ ਦੇ ਡਾਕੂਮੈਂਟਸ ਤਾਂ ਪਹਿਲਾਂ ਤੋਂ ਹੀ ਜਮ੍ਹਾਂ ਕਰ ਰੱਖੇ ਨੇ ਉਹਨਾਂ ਦੇ ਪੁਲਿਸ ਨੇ, ਤੇ ਇਹਦਾ ਇਫੈਕਟ ਕੋਈ 2025 ਵਾਲੀ ਭਰਤੀ 'ਤੇ ਪਏਗਾ, ਨੈਗੇਟਿਵ ਜਾਂ ਪੋਜ਼ੀਟਿਵ? ਦੇਖੋ, ਇਹ ਮਤਲਬ ਕਿ ਡਾਊਟ ਸਾਰਿਆਂ ਦੀ ਹੈ ਇਹ ਚੀਜ਼ ਕਿ 2024 ਵਾਲੇ ਬੱਚਿਆਂ ਦੀ ਜਿਹੜੀ ਹੈਗੀ ਹੈਗੀ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਵੀ ਡਾਕੂਮੈਂਟ ਜਿਹੜੇ ਉਹਨਾਂ ਦੀ ਬਟਾਲੀਅਨਸ ਤੇ ਡਿਸਟ੍ਰਿਕਟ ਦੇ ਵਿੱਚ ਸਬਮਿਟ ਨੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ, ਅਗਰ ਕਿਸੇ ਬੱਚੇ ਦਾ ਵੀ ਡਾਕੂਮੈਂਟ ਉੱਥੇ ਸਬਮਿਟ ਹੈ ਤਾਂ ਸਿਰਫ ਇੱਕ ਐਪਲੀਕੇਸ਼ਨ ਲੱਗਦੀ ਹੈ, ਠੀਕ ਹੈ। ਇੱਕ ਐਪਲੀਕੇਸ਼ਨ ਦੇ ਕੇ ਉੱਥੋਂ ਜਿਹੜਾ ਹੈਗਾ ਮਤਲਬ ਕਿ ਆਪਣੀ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚੋਂ ਲਿਖਤੀ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਤੇ ਉੱਥੋਂ ਆਪਣੀ ਜਿਹੜੀ ਹੈਗੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਆਪਣੇ ਡਾਕੂਮੈਂਟਸ ਦੁਬਾਰਾ ਲੈ ਸਕਦਾ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਪਰ ਹੁਣ ਇਹ 2025 ਵਾਲੇ ਕੈਂਡੀਡੇਟਸ ਨੇ, ਉਹਨਾਂ ਦੇ ਹੱਥ 'ਚ ਹੈ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ 2024 ਵਾਲੇ ਬੱਚੇ ਡੀਵੀ ਨਾ ਦੇਣ, ਤਾਂ 27 ਤਰੀਕ ਨੂੰ ਜਿੰਨੇ ਵੀ ਬੱਚਿਆਂ ਤੋਂ ਹੋ ਸਕਦਾ, ਚਾਹੇ ਜੇ ਤੁਸੀਂ ਲਾ ਲਓ ਵੀ 2200 ਬੱਚਾ, ਠੀਕ ਹੈ, ਡੀਵੀ ਦੇਣ ਵਾਲਾ, ਜੇ 2200 ਬੱਚੇ ਚੋਂ ਆਪਾਂ ਚਲੋ 300-400 ਬੱਚਾ ਮੰਨੀਏ ਵੀ 2024 ਵਾਲਾ, ਜੇ ਤੁਹਾਡੇ ਮਤਲਬ ਕਿ 1746 ਦੇ ਵਿੱਚੋਂ 50-60 ਬੱਚੇ ਵੀ ਆਪਣੇ ਧਰਨੇ ਦੇ ਵਿੱਚ ਪਹੁੰਚ ਗਏ ਨਾ, ਜਿਨ੍ਹਾਂ ਦੀ ਡੀਵੀ ਜਿਹੜੀ ਹੈਗੀ ਆ 3 ਜਾਂ ਮਤਲਬ ਕਿ ਦਸੰਬਰ ਦੇ ਵਿੱਚ ਹੈ, ਠੀਕ ਹੈ, ਹੁਣ 28 ਨੂੰ ਡੀਵੀ ਹੈ ਕਈ ਬੱਚਿਆਂ ਦੀ, ਚਲੋ ਉਹ ਜਿਹੜੇ 28 ਵਾਲੇ ਨਹੀਂ ਆ ਸਕਦੇ, 29 ਵਾਲੇ ਆ ਜਾਣ, 30 ਵਾਲੇ ਆ ਜਾਣ, ਜਿਨ੍ਹਾਂ ਦੀ ਡੀਵੀ ਲੇਟ ਹੈ ਉਹ ਜ਼ਰੂਰ ਆਇਓ। ਅਗਰ ਤੁਹਾਡੇ ਚੋਂ 50-60 ਬੱਚੇ ਵੀ ਆਉਂਦੇ ਨਾ 2025 ਵਾਲਿਆਂ ਚੋਂ, ਤਾਂ 2024 ਵਾਲੇ ਬੱਚਿਆਂ ਦੀ ਜਿਹੜੀ ਨਿਯੁਕਤੀ ਦੀ ਡੇਟ ਹੈ, ਆਪਾਂ ਕਹਿ ਸਕਦੇ ਹਾਂ ਵੀ ਜੁਆਇਨਿੰਗ ਦੀ ਡੇਟ ਹੈ, ਉਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ 27 ਤਰੀਕ ਨੂੰ ਹੀ ਅਨਾਉਂਸ ਕਰ ਦਿੱਤੀ ਜਾਊਗੀ ਸਰਕਾਰ ਦੁਆਰਾ। ਅਗਰ ਉਹਨਾਂ ਨੂੰ 27 ਤਰੀਕ ਨੂੰ ਸ਼ਿਓਰਟੀ ਦਿੱਤੀ ਗਈ ਵੀ ਤੁਹਾਡੀ ਜਿਹੜੀ ਜੁਆਇਨਿੰਗ ਇਸ ਤਰੀਕ ਨੂੰ ਹੋ ਜਾਊਗੀ, ਤਾਂ 2024 ਵਾਲੇ ਬੱਚੇ ਡੀਵੀ ਲਈ ਨਹੀਂ ਆਉਣਗੇ। ਤਾਂ ਕਿਰਪਾ ਕਰਕੇ ਤੁਸੀਂ ਵੀ ਜ਼ਰੂਰ ਆਉਣਾ, ਠੀਕ ਹੈ। ਸਰ ਜੀ, ਮੈਂ ਅਦਰ ਸਟੇਟ ਤੋਂ ਹਾਂ, ਜਦੋਂ ਮੈਂ ਫੋਰਮ ਫਿਲ ਟਾਈਮ ਕੈਟਾਗਰੀ ਪੁੱਛੀ ਸੀ ਤਾਂ ਉਸ 'ਚ ਮੈਂ ਜਿਹੜਾ ਹੈਗਾ BC ਲਿਖਿਆ ਸੀ, but apply general open category ਵਿੱਚ ਕਰਿਆ ਹੈ, ਹੁਣ ਮੈਨੂੰ ਜਨਰਲ 'ਚ ਹੀ ਕਾਊਂਟ ਕਰਨਗੇ? ਹਾਂਜੀ, ਤੁਹਾਨੂੰ ਜਿਹੜਾ ਹੈਗਾ ਜਨਰਲ 'ਚ ਕਾਊਂਟ ਕਰਨਗੇ। ਮਤਲਬ ਤੁਸੀਂ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆ ਉਹ ਜਿਹੜੀ ਜਨਰਲ ਮੇਲ ਦੀ ਕੈਟਾਗਰੀ, ਠੀਕ ਹੈ, ਹੁਣ ਜਿਵੇਂ 85 ਗਈ ਹੈ, ਇੱਥੇ ਤਾਂ ਤੁਹਾਨੂੰ ਜਿਹੜਾ ਹੈਗਾ ਮਤਲਬ ਕਿ ਡੀਵੀ ਲਈ ਤਾਂ ਤੁਹਾਨੂੰ ਹੋ ਸਕਦਾ ਵੀ ਫੀਮੇਲ 'ਚ ਹੀ ਕਾਊਂਟ ਕਰ ਲਿਆ ਹੋਵੇ, ਪਰ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਜਾਊਗੀ ਜੁਆਇਨਿੰਗ ਲਈ, ਉਹ ਕੱਟ ਆਫ ਤੁਹਾਨੂੰ ਜਨਰਲ ਮੇਲ ਦੀ ਜਿਹੜੀ ਹੈਗੀ ਕੁਆਲੀਫਾਈ ਕਰਨੀ ਪਊਗੀ। ਸਰ, ਮੇਰੀ ਵੋਟਰ ID 'ਤੇ ਮੇਰੇ ਫਾਦਰ ਨੇਮ 'ਚ ਮਿਸਟੇਕ ਹੈ, ਉਹ ਮੈਂ ਕਰੈਕਟ ਕਰਵਾ ਲਿਆ, ਮੈਨੂੰ ਐਫੀਡੇਵਿਟ ਬਣਵਾਉਣਾ ਪਊਗਾ ਕਿ ਨਹੀਂ? ਮੈਂ ਐਪਲੀਕੇਸ਼ਨ ਫੋਰਮ ਵਿੱਚ ਵੋਟਰ ID ਲਾਈ ਸੀ, ਉਹ ਸਪੈਲਿੰਗ ਰੋਂਗ ਵਾਲੀ ਸੀ। ਹਾਂਜੀ, ਤੁਹਾਨੂੰ ਜਿਹੜਾ ਹੈਗਾ ਐਫੀਡੇਵਿਟ ਕਰਵਾਉਣਾ ਪਊਗਾ। ਐਫੀਡੇਵਿਟ ਤੋਂ ਬਿਨਾਂ ਤੁਹਾਨੂੰ ਮਤਲਬ ਕਿ ਇਸ਼ੂ ਹੋ ਸਕਦਾ, ਤਾਂ ਕਿਰਪਾ ਕਰਕੇ ਆਪਣਾ ਜਿਹੜਾ ਐਫੀਡੇਵਿਟ ਹੈ ਉਹ ਬਣਵਾ ਕੇ ਲੈ ਕੇ ਜਾਇਓ ਕਿ ਜਿਹੜੇ ਹੈਗੇ ਆ ਸਪੈਲਿੰਗ ਮਿਸਟੇਕ ਸੀ, ਟਾਈਪਿੰਗ ਮਿਸਟੇਕ ਸੀ ਜਾਂ ਤੁਹਾਡੇ ਡਾਕੂਮੈਂਟਸ 'ਚ ਖਰਾਬੀ ਸੀ ਅਤੇ ਮੈਂ ਹੁਣ ਉਹ ਸਹੀ ਕਰਵਾ ਲਿਆ, ਠੀਕ ਹੈ, ਤਾਂ ਆਪਣਾ ਐਫੀਡੇਵਿਟ ਇੱਕ ਤਿਆਰ ਕਰਵਾ ਕੇ ਲੈ ਕੇ ਜਾਇਓ। ਅਤੇ ਨੈਕਸਟ ਹੈਗਾ, ਸਰ ਆਧਾਰ ਕਾਰਡ ਅਪਡੇਟ ਕਰਵਾਇਆ, ਦੋਨੋਂ ਆਧਾਰ ਕਾਰਡ ਲੈ ਜਾਈਏ? ਹਾਂਜੀ, ਤੁਸੀਂ ਦੋਨੋਂ ਆਧਾਰ ਕਾਰਡ ਲੈ ਜਾਇਓ, ਤੁਹਾਨੂੰ ਕੋਈ ਐਫੀਡੇਵਿਟ ਕਰਵਾਉਣ ਦੀ ਲੋੜ ਨਹੀਂ, ਤੁਸੀਂ ਦੋਨੋਂ ਆਧਾਰ ਕਾਰਡ ਲੈ ਜਿਓ। ਸਰ, ਮੇਰੇ ਐਪਲੀਕੇਸ਼ਨ ਫੋਰਮ 'ਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਫਿਲ ਹੈ, ਪਰ ਇਹ ਸਪੈਲਿੰਗ ਵਾਲੀ ਆਪਸ਼ਨ ਸਾਈਡ 'ਤੇ ਖੁਦ ਸੀ ਅਤੇ ਮੈਨੂੰ ਹੁਣ ਐਫੀਡੇਵਿਟ ਬਣਵਾਉਣ ਦੀ ਲੋੜ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਦੇਖੋ, ਮੈਨੂੰ ਤੁਹਾਡੀ ਮਤਲਬ ਕਿ ਗੱਲ ਨਹੀਂ ਸਮਝ ਆਈ, ਮੇ ਵੀ ਹੋ ਸਕਦਾ ਕੋਈ ਟਾਈਪਿੰਗ ਮਿਸਟੇਕ ਹੋਵੇ, ਅਤੇ ਇਹ ਤੁਸੀਂ ਕਮੈਂਟ ਜ਼ਿਆਦਾ ਦੁਬਾਰੇ ਕਰ ਦਿਓ ਕਿ ਕਿਸ ਤਰੀਕੇ ਨਾਲ ਤੁਸੀਂ ਕਹਿਣਾ ਚਾਹੁੰਦੇ ਹੋ, ਠੀਕ ਹੈ। ਸਰ, 2024 ਦੀ ਜੁਆਇਨਿੰਗ ਇਸ ਮੰਥ ਹੋ ਜਾਏਗੀ? ਹਾਂਜੀ, ਹੋ ਜੂਗੀ 30 ਤਰੀਕ ਤੱਕ, ਮਤਲਬ ਕਿ 30 ਤਰੀਕ ਕੀ 27 ਨੂੰ ਜਿਹੜਾ ਹੈਗਾ ਧਰਨਾ ਹੈ, ਠੀਕ ਹੈ, ਤੇ 28, 29, 30 ਤਰੀਕ ਤੱਕ ਵਿੱਚ ਵਿੱਚ ਕੁਛ ਵੀ ਹੋ ਸਕਦਾ ਹੋਊਗੀ। ਤਾਂ ਜੇ ਤੁਸੀਂ ਸਾਰੇ ਪ੍ਰੋਟੈਸਟ 'ਤੇ ਆਉਂਗੇ, ਤੁਸੀਂ ਵੱਧੋ ਵੱਧ ਅਗਰ ਤੁਸੀਂ ਨੇੜੇ ਤੇੜੇ ਦੇ ਏਰੀਏ 'ਚ ਆਉਣਾ ਤਾਂ ਤੁਸੀਂ ਆਪਣਾ ਇੱਕ ਮਤਲਬ ਕਿ ਏਮ ਲੈ ਕੇ ਚੱਲਿਓ ਕਿ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ 2 ਜਾਂ 3 ਬੰਦਿਆਂ ਨੂੰ ਧਰਨੇ ਦੇ ਵਿੱਚ ਜ਼ਰੂਰ ਲੈ ਕੇ ਆਉਣਾ, ਜਿਹੜੇ ਤੁਹਾਡੇ ਨਾਲ 2024 ਦੀ ਜੁਆਇਨਿੰਗ ਵਾਲੇ ਨੇ ਜਾਂ 2025 ਦੀ DV ਵਾਲੇ ਨੇ, ਠੀਕ ਹੈ। ਹੋ ਸਕਦਾ ਤਾਂ ਆਪਣੇ ਪੇਰੈਂਟਸ ਨੂੰ ਜ਼ਰੂਰ ਨਾਲ ਲੈ ਕੇ ਆਇਓ ਤਾਂ ਕਿ ਉੱਥੇ ਪਤਾ ਲੱਗੇ ਉੱਥੇ, ਕਿਉਂਕਿ ਮੀਡੀਆ ਕਵਰੇਜ ਵੀ ਹੋਊਗੀ। ਜਿਹੜਾ ਹੈਗਾ ਮਤਲਬ ਕਿ ਉੱਥੇ ਅਗਰ ਮੀਡੀਆ ਆਊਗਾ ਤਾਂ ਮਤਲਬ ਕਿ ਗੱਲ ਮੀਡੀਆ ਦੇ ਵਿੱਚ ਆਊ, ਨਿਊਜ਼ਾਂ 'ਚ ਆਊਗੀ, ਤਾਂ ਜਿਹੜਾ ਹੈਗਾ ਮਤਲਬ ਕਿ ਸਰਕਾਰ ਦੇ ਉੱਤੇ ਪ੍ਰੈਸ਼ਰ ਪਊਗਾ ਜੁਆਇਨਿੰਗ ਲਈ, ਠੀਕ ਹੈ। ਸਰ, ਮੇਰੀ DV 5 ਦਸੰਬਰ ਨੂੰ ਹੈ, ਬਟ 5 ਦਸੰਬਰ ਨੂੰ ਮੇਰਾ RPF constable ਦਾ ਫਿਜ਼ੀਕਲ ਹੈ, ਪਲੀਜ਼ ਸੁਜੈਸਟ ਮੀ। ਦੇਖੋ ਜੀ, DV ਦੀ ਡੇਟ ਦਾ ਮਤਲਬ ਕਿ ਚੇਂਜ ਕੁਛ ਨਹੀਂ ਹੋ ਸਕਦੀ। ਪਿਛਲੀ ਵਾਰ ਹੋਈਆਂ ਸੀ DV ਦੀ ਡੇਟਸ ਚੇਂਜ, ਪਰ ਉਹ ਵੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਇਸ ਚੀਜ਼ ਦਾ ਹੁਣ ਕੋਈ ਸੋਲਿਊਸ਼ਨ ਨਹੀਂ ਹੈਗਾ, ਠੀਕ ਹੈ। ਬਾਕੀ ਹੋ ਸਕਦਾ ਤੁਹਾਡੀ RPF ਦਾ ਜਿਹੜਾ ਕਾਂਸਟੇਬਲ ਦਾ ਤੁਹਾਡਾ ਫਿਜ਼ੀਕਲ ਇਹ ਦੂਰ ਹੋਣਾ ਕਿਤੇ, ਪਰ DV change ਨਹੀਂ ਹੋ ਸਕਦੀ। ਤਾਂ ਤੁਸੀਂ ਆਪਣਾ ਜਿਹੜਾ ਉਸ ਫਿਜ਼ੀਕਲ ਲਈ ਤੁਸੀਂ ਆਪਣੀ ਈਮੇਲ ਕਰ ਸਕਦੇ ਹੋ, ਉਹ ਤੁਹਾਡੀ ਮਤਲਬ ਕਿ ਚੇਂਜ ਹੋ ਜਾਊਗੀ। ਪਰ DV ਦਾ ਇਸ ਵਾਰ ਕੋਈ ਪ੍ਰੋਸੈਸ ਨਹੀਂ ਹੈਗਾ ਕਿ ਚੇਂਜ ਹੋ ਸਕਦੀ ਹੈ ਜਾਂ ਨਹੀਂ। ਇਸ ਚੀਜ਼ ਬਾਰੇ ਬਾਕੀ ਮੈਂ ਕਨਫਰਮ ਨਹੀਂ, ਤੁਹਾਨੂੰ ਜਿਹੜਾ ਹੈਗਾ ਕਨਫਰਮ ਕਰਕੇ ਨੈਕਸਟ ਵੀਡੀਓ ਦੇ ਵਿੱਚ ਜਾਂ ਤੁਹਾਨੂੰ ਆਪਾਂ ਜਾਣਕਾਰੀ ਕਮੈਂਟ ਦੇ ਵਿੱਚ ਤੁਹਾਡੇ ਰਿਪਲਾਈ ਕਰ ਦਾਂਗੇ ਕਿ ਹਾਂ, ਤੁਸੀਂ ਇਸ ਤਰੀਕੇ ਨਾਲ ਆਪਣੀ DV ਜਿਹੜੀ ਚੇਂਜ ਕਰ ਸਕਦੇ ਹੋ। ਐਪਲੀਕੇਸ਼ਨ ਫਾਰਮ 'ਚ ਕਰੈਕਸ਼ਨ ਕਰਨ ਲਈ ਕੀ ਕਰਨਾ ਪੈਣਾ ਹੈ? ਦੇਖੋ, ਅਗਰ ਤੁਹਾਡੀ ਕੋਈ ਟਾਈਪਿੰਗ ਮਿਸਟੇਕ ਸੀ, ਠੀਕ ਹੈ, ਟਾਈਪਿੰਗ ਮਿਸਟੇਕ ਕਾਰਨ ਜਾਂ ਤੁਸੀਂ ਕੋਈ ਸਰਟੀਫਿਕੇਟ ਗਲਤ ਲਾਤਾ, ਮਤਲਬ ਕਿ 10th ਦੀ ਜਗ੍ਹਾ 'ਤੇ ਪਲੱਸ 2 ਦਾ ਲਾਤਾ, ਆਧਾਰ ਕਾਰਡ ਦੀ ਜਗ੍ਹਾ 'ਤੇ ਪੈਨ ਕਾਰਡ ਲਾਤਾ, ਠੀਕ ਹੈ, ਉਹਦੇ ਲਈ ਇੱਕ ਐਫੀਡੇਵਿਟ ਕਰਵਾ ਲਿਓ। ਹੋਰ ਤੁਹਾਨੂੰ ਹੁਣ ਮਤਲਬ ਕਿ ਐਪਲੀਕੇਸ਼ਨ ਫਾਰਮ ਹੁਣ ਕਰੈਕਟ ਨਹੀਂ ਹੋਣਾ, ਹੁਣ ਸਿਰਫ ਐਫੀਡੇਵਿਟ ਦੇ ਦਿਓ। ਐਫੀਡੇਵਿਟ ਨਾਲ ਤੁਹਾਡਾ ਜਿਹੜਾ ਅੱਗੇ ਸਾਰਾ ਪ੍ਰੋਸੈਸ ਆ ਉਹ ਠੀਕ ਹੋ ਜਾਊਗਾ। ਸਰ, ਸਾਡੀ ਜੁਆਇਨਿੰਗ ਦੀ ਕੋਈ ਅਪਡੇਟ? ਜੁਆਇਨਿੰਗ ਦੀ ਅਪਡੇਟ ਦੇਖੋ ਜੀ, ਜੇ ਅਗਰ ਤੁਸੀਂ ਧਰਨੇ 'ਤੇ ਆਉਂਗੇ ਤਾਂ ਤੁਹਾਨੂੰ ਜੁਆਇਨਿੰਗ ਦੀ ਅਪਡੇਟ ਮਿਲ ਜੂਗੀ। ਅਗਰ ਤੁਸੀਂ ਮਤਲਬ ਕਿ ਇਹ ਚਲੋ ਮੈਂ ਸਾਰੇ ਬੱਚਿਆਂ ਲਈ ਕਹਿਣਾ ਕਿ ਹੁਣ ਇੱਕ ਜਿਹੜਾ ਧਰਨਾ ਆਪਾਂ ਪਲਾਨ ਕਰਿਆ, ਠੀਕ ਹੈ, 27 ਤਰੀਕ ਨੂੰ ਸਾਰਿਆਂ ਨੇ ਇਕੱਠੇ ਹੋਣਾ, ਉਸ ਧਰਨੇ ਦੇ ਉੱਪਰ ਜਾਣ ਵਾਲੇ ਬਹੁਤ ਥੋੜ੍ਹੇ ਹੋਣਗੇ, ਠੀਕ ਹੈ। ਉਹ ਜਿਹੜੇ 1746 ਨੇ ਧਰਨੇ ਦੇ ਵਿੱਚ, ਉੱਥੇ ਜਿਹੜਾ ਹੈਗਾ ਐਂ ਨਹੀਂ ਪਤਾ 100 ਜਵਾਕ ਆਵੇ, 200 ਬੱਚਾ ਆਵੇ, 300 ਬੱਚਾ ਆਵੇ, ਪਰ ਜਦੋਂ ਜੁਆਇਨਿੰਗ ਲੈਣੀ ਹੋਊ ਉਦੋਂ 1746 ਜਿਹੜੇ ਸਾਰੇ ਸਟੂਡੈਂਟਸ ਉਦੋਂ ਲਾਈਨ 'ਚ ਖੜ੍ਹੇ ਹੋਣਗੇ, ਪਰ ਧਰਨੇ ਵੇਲੇ ਇੱਕ ਵੀ ਬੱਚਾ ਮਤਲਬ ਕਿ ਇਹ ਨਹੀਂ ਹੋਣਾ ਕਿ ਕੋਈ ਆ ਜਾਊਗਾ। ਤਾਂ ਕਿਰਪਾ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਅਗਰ ਤੁਹਾਨੂੰ ਜੁਆਇਨਿੰਗ ਚਾਹੀਦੀ ਆ, ਅਸੀਂ ਤੁਹਾਡੇ ਨਾਲ ਆ, ਤਾਂ ਆਪਣਾ ਜਿਹੜਾ ਹੈਗਾ ਧਰਨੇ ਦੇ ਵਿੱਚ ਜ਼ਰੂਰ ਆਇਓ, ਤਾਂ ਜੋ ਇਹ ਨਾ ਹੋ ਸਕੇ ਕਿ ਤੁਸੀਂ ਜੁਆਇਨਿੰਗ ਵੇਲੇ ਪਹਿਲੀਆਂ 'ਚ ਜਾਓ ਅਤੇ ਪਰ ਧਰਨੇ ਵੇਲੇ ਤੁਸੀਂ ਆਓ ਨਾ, ਠੀਕ ਹੈ। ਤਾਂ ਆਪਣਾ ਧਰਨੇ ਵੇਲੇ ਜ਼ਰੂਰ ਆਇਓ, 27 ਤਰੀਕ ਨੂੰ ਧਰਨਾ ਹੈ, ਇਹ ਚੀਜ਼ ਨੂੰ ਯਾਦ ਰੱਖਿਓ, ਤੜਕੇ 10 ਵਜੇ। ਅਤੇ ਨੈਕਸਟ ਹੈਗਾ, ਟਵਿੱਟਰ ਕੈਂਪੇਨ ਨਾਲ ਕੁਛ ਨਹੀਂ ਹੁੰਦਾ, ਪਹਿਲਾਂ ਬਹੁਤ ਵਾਰ ਕਰਕੇ ਵੇਖਿਆ, ਧਰਨਾ ਹੀ ਹੱਲ ਹੈ। ਹਾਂਜੀ, ਧਰਨੇ ਦਾ ਤੁਹਾਨੂੰ ਦੱਸਤਾ, ਧਰਨੇ ਦਾ ਤੁਹਾਨੂੰ ਸਾਰਾ ਪਲਾਨ ਜਿਹੜਾ ਹੈਗਾ ਦੱਸਿਆ ਪਿਆ। ਪਹਿਲਾਂ ਆਪਾਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਇਹ ਗੱਲ ਕਰੀ ਸੀ, ਕੱਲ੍ਹ ਦੀ ਗੱਲ ਮਤਲਬ ਕਿ ਇਹ ਸਾਰੇ ਗਰੁੱਪਾਂ ਦੇ ਵਿੱਚ ਫੈਲ ਚੁੱਕੀ ਹੈ, ਠੀਕ ਹੈ, ਕਿ ਧਰਨਾ ਕਿਸ ਤਰੀਕੇ ਨਾਲ ਧਰਨਾ, ਕਿੱਥੇ ਕਰਨਾ ਅਤੇ ਕਿੰਨੀ ਤਰੀਕ ਨੂੰ ਹੈ, ਕਿੰਨੇ ਵਜੇ ਹੈ।
ਵੀਰ, SC MB ਮੇਲ ਕਿੰਨੇ ਨੰਬਰ ਐਕਸਟਰਾ ਵਾਲੇ ਸੇਫ ਹੈ? ਦੇਖੋ ਜੀ, ਜਿਹਦਾ ਮਤਲਬ ਕਿ ਵੈਸੇ ਆਪਾਂ ਇਸ ਵਾਰ ਜਿਹੜਾ ਅੰਦਾਜ਼ਾ ਕੁਛ ਵੀ ਹੋਇਆ ਉਹ ਘੱਟ ਵੱਧ ਦਾ, ਇਸ ਵਾਰ ਆਪਾਂ ਕੋਈ ਮਤਲਬ ਕਿ ਸੇਫ ਸਕੋਰ ਦਾ ਕੁਛ ਨਹੀਂ ਪਤਾ ਕਰ ਸਕਦੇ, ਪਰ ਫਿਲਹਾਲ ਅਗਰ ਕਿਸੇ ਦਾ 1 ਤੋਂ ਲੈ ਕੇ 1.5 ਨੰਬਰ ਤੱਕ ਹੈਗਾ ਤਾਂ ਉਹ ਕਿਸੇ ਵੀ ਕੈਟਾਗਰੀ ਦੇ ਵਿੱਚ ਸੇਫ ਹੈ। ਜੇ ਕੋਈ ਸਕੂਲ ਨੇਮ ਜਾਂ ਬੋਰਡ ਨੇਮ ਸ਼ਾਰਟ 'ਚ ਪਾਇਆ ਹੋਵੇ, ਉਹਦਾ ਚੱਕਰ ਪੈ ਸਕਦਾ, ਜਿਵੇਂ PSCB ਜਾਂ ਸੀਨੀਅਰ ਸੈਕੰਡਰੀ? ਨਹੀਂ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਤੁਹਾਨੂੰ ਕੋਈ ਕੁਛ ਚੀਜ਼ ਕਰਨ ਦੀ ਲੋੜ ਨਹੀਂ ਹੈਗੀ। ਨੈਕਸਟ ਕਮੈਂਟ ਹੈਗਾ, ਸਰ, DV date change ਹੋ ਸਕਦੀ ਹੈ? ਦੇਖੋ ਜੀ, ਹਲੇ ਇਸ ਵਾਰ ਕੋਈ ਮਤਲਬ ਕਿ ਇਸ ਚੀਜ਼ ਦਾ ਕੋਈ ਆਪਾਂ ਨੂੰ ਅਪਡੇਟ ਨਹੀਂ ਹੈਗੀ। DV date ਫਿਲਹਾਲ ਤਾਂ ਚੇਂਜ ਨਹੀਂ ਹੋ ਸਕਦੀ। ਅਗਰ ਕੋਈ ਅਪਡੇਟ ਆਈ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਜਾਊਗੀ। सर, मेरे आधार कार्ड में फादर नेम पंजाबी में विजय है, बट बाकी डॉक्यूमेंट्स में विजय है और इंग्लिश में सभी जगह सही है, तो इसकी प्रॉब्लम आ? ਦੇਖੋ ਜੀ, ਪ੍ਰੋਬਲਮ ਤੁਹਾਨੂੰ ਆ ਸਕਦੀ ਆ। ਘੱਟੋ ਘੱਟ ਡੇਢ ਮਹੀਨਾ ਹੋ ਗਿਆ ਆਪਾਂ ਨੂੰ ਤੁਹਾਡੇ ਲਈ ਇਨਫੋਰਮੇਸ਼ਨ ਦਿੰਦਿਆਂ ਨੂੰ DV ਦੇ ਰਿਲੇਟਡ ਕਿ ਤੁਹਾਨੂੰ ਕੀ ਕੁਛ ਕਰਨਾ ਚਾਹੀਦਾ, ਠੀਕ ਹੈ। ਅਤੇ ਤੁਸੀਂ 4 ਦਿਨ ਪਹਿਲਾਂ ਆ ਕੇ, DV ਤੋਂ 2 ਦਿਨ ਪਹਿਲਾਂ ਆ ਕੇ ਕਮੈਂਟ ਕਰਦੇ ਹੋ ਕਿ ਨਾਮ ਗਲਤ ਹੈ। ਤਾਂ ਹੁਣ ਤਾਂ ਦੇਖੋ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਤੁਸੀਂ ਐਫੀਡੇਵਿਟ ਬਣਵਾ ਲਓ। ਉਹ ਹੁਣ ਅੱਗੇ ਦੀ ਪ੍ਰੋਸੈਸ ਉਹਨਾਂ ਨੂੰ ਹੀ ਪਤਾ ਕੀ ਹੋਊਗਾ ਕੀ ਨਹੀਂ, ਠੀਕ ਹੈ। ਤੁਸੀਂ ਐਫੀਡੇਵਿਟ ਬਣਵਾ ਲਓ, ਐਫੀਡੇਵਿਟ ਦੇ ਵਿੱਚ ਲਿਖ ਦਿਓ ਕਿ ਮੈਂ ਜਿਹੜਾ ਹੈਗਾ ਆਪਣਾ ਆਧਾਰ ਕਾਰਡ ਅਪਡੇਟ ਕਰਨਾ ਦਿੱਤਾ ਹੋਇਆ, ਜਲਦੀ ਅਪਡੇਟ ਹੋ ਕੇ ਆ ਜਾਊਗਾ, ਅਤੇ ਇਹ ਮਤਲਬ ਕਿ ਆਧਾਰ ਕਾਰਡ ਬਣਾਉਣ ਲੱਗੇ ਟਾਈਪਿੰਗ ਮਿਸਟੇਕ ਕਾਰਨ ਵਿਜੇ ਲਿਖਿਆ ਗਿਆ ਸੀ, ਠੀਕ ਹੈ। ਹੁਣ ਤਾਂ ਇਹੀ ਹੱਲ ਹੈ, ਐਫੀਡੇਵਿਟ ਬਣਵਾ ਲਓ, ਹੋਰ ਇਸ ਚੀਜ਼ ਦਾ ਕੋਈ ਹੱਲ ਨਹੀਂ। ਇਹ ਤੁਸੀਂ ਹੁਣ ਪਹਿਲਾਂ ਦੇਖਣਾ ਸੀ, ਹੁਣ 2 ਦਿਨ ਪਹਿਲਾਂ ਇਸ ਦਾ ਕੁਛ ਨਹੀਂ ਹੋ ਸਕਦਾ। ਸਰ, ਮੈਂ ਹੁਣ ਅਦਰ ਸਟੇਟ ਦੀ ਗਰਲਜ਼ ਜਨਰਲ 'ਚ ਕਾਊਂਟ ਹੋਈ ਹਾਂ, ਫਾਈਨਲ 'ਚ ਬੋਆਏਜ਼ 'ਚ ਹੋਣਗੀਆਂ, ਮੈਰਿਟ ਘੱਟ ਸਕਦੀ ਹੈ ਗਰਲਜ਼ ਦੀ? ਨਹੀਂ ਜੀ, ਤੁਸੀਂ ਅਗਰ ਅਦਰ ਸਟੇਟ ਗਰਲਜ਼ ਹੋ, ਠੀਕ ਹੈ, ਤਾਂ ਤੁਹਾਡੀ ਜਿਹੜੀ ਫਾਈਨਲ ਮੈਰਿਟ ਹੈ ਉਹ ਜਨਰਲ ਮੇਲ 'ਚ ਕਾਊਂਟ ਕਰੀ ਜਾਊਗੀ। ਤੁਹਾਡੇ ਅਗਰ ਨੰਬਰ ਜਨਰਲ ਮੇਲ ਨੂੰ ਮਤਲਬ ਕਿ ਕ੍ਰੋਸ ਕਰਨਗੇ ਉਹਨਾਂ ਦੀ ਕੱਟ ਆਫ ਨੂੰ, ਤਾਂ ਤੁਹਾਨੂੰ ਜਿਹੜੀ ਹੈਗੀ ਆ punjabpolice ਦੇ ਵਿੱਚ ਸੀਟ ਮਿਲੂਗੀ, ਅਦਰਵਾਈਜ਼ ਤੁਹਾਨੂੰ ਮਤਲਬ ਕਿ ਭਰਤੀ 'ਚੋਂ ਬਾਹਰ ਕੀਤਾ ਜਾਊਗਾ। ਸਰ ਜੀ ਨਮਸਤੇ, ਮੇਰੇ ਲੜਕੇ ਦੇ punjabpolice 3 ਵਾਰ ਪੇਪਰ ਦਿੱਤੇ ਹੈ ਸਰ ਜੀ, 3 ਵਾਰ ਡਿਜੀਟਲ ਪਾਸ ਕੀਤਾ ਹੈ ਜੀ। ਮੇਰੇ ਲੜਕੇ ਕਦੇ 2 ਤੋਂ ਕਦੇ 1 ਨੰਬਰ ਤੋਂ ਰਹਿ ਜਾਂਦਾ ਹੈ ਸਰ ਜੀ। ਇਸ ਤਰ੍ਹਾਂ ਦਾ ਔਖਾ ਨੌਕਰੀ ਦਾ। ਐਤਕੀ ਵੀ ਮੇਰੇ ਲੜਕੇ ਦੇ 81.72 ਨੇ, SC ਘਰੋਂ ਹੈ ਜੀ, ਧੰਨਵਾਦ। ਅਤੇ ਇਹ ਦੇਖੋ ਹੁਣ ਜਿਵੇਂ ਇਹਨਾਂ ਨੇ ਲਿਖਿਆ ਕਿ 3 ਵਾਰ ਪੇਪਰ ਦਿੱਤਾ ਨਾ, ਕਈ ਬੱਚੇ ਇਸ ਵਾਰ ਪਹਿਲੀ ਵਾਰ ਜ਼ਿਆਦਾ ਮੈਰਿਟ ਹਾਈ ਜਾਣ ਕਰਕੇ ਕਮੈਂਟ ਕਰ ਰਹੇ ਨੇ ਕਿ ਇਹ ਆ ਉਹ ਆ ਕੁਛ ਵੀ, ਹੈ ਨਾ। ਚਲੋ ਆਪਾਂ ਉਹ ਚੀਜ਼ਾਂ ਨਹੀਂ ਗੱਲਬਾਤ ਕਰਦੇ, ਫਿਰ ਵੀ ਦੇਖੋ ਬੱਚੇ ਨੇ 3 ਵਾਰ ਜਿਹੜਾ ਹੈਗਾ ਪੇਪਰ ਦਿੱਤਾ, ਤਿੰਨੇ ਵਾਰ ਕਦੇ 1 ਨੰਬਰ ਤੋਂ ਰਹਿ ਗਿਆ, ਕਦੇ 2 ਨੰਬਰ ਤੋਂ ਰਹਿ ਗਿਆ। ਇਸ ਵਾਰ ਜਿਹੜੇ ਹੈਗੇ 81.72 ਨੰਬਰ ਨੇ। ਹਾਂ, ਇਹ ਗੱਲ ਤਾਂ ਹੈਗੀ ਹੈ ਕਿ ਜਿਹੜਾ ਹੈਗਾ ਮਤਲਬ ਕਿ ਨੌਕਰੀ ਦਾ ਔਖਾ ਤਾਂ ਹੋਇਆ ਪਿਆ, ਪਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬੱਚਿਆਂ ਨੂੰ ਕਿ ਡੀਮੋਟੀਵੇਟ ਨਾ ਹੋਇਆ ਕਰੋ, ਆਪਣੀ ਜਿਹੜੀ ਸਟੱਡੀ ਆ ਉਹ ਕੰਟੀਨਿਊ ਰੱਖੋ, ਠੀਕ ਹੈ। ਕਿਤੇ ਨਾ ਕਿਤੇ ਮਿਹਨਤ ਦਾ ਮੁੱਲ ਪੈਂਦਾ। ਤੁਸੀਂ ਇਹ ਸੋਚਿਆ ਕਰੋ ਕਿ ਹਾਂ ਯਾਰ, ਜਿਹੜਾ ਮਤਲਬ ਕਿ ਆਪਣੇ 'ਚ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਹੋਣੀ ਪੜ੍ਹਨ ਦੇ ਵਿੱਚ, ਠੀਕ ਹੈ, ਉਹ ਜਿਹੜੀ ਕਮਜ਼ੋਰੀ ਆ ਉਹਨੂੰ ਲੱਭੋ, ਲੂਪ ਹੋਲ ਆ ਉਹਨੂੰ ਲੱਭੋ ਅਤੇ ਉਹਨੂੰ ਫਿਲ ਕਰੋ ਅਤੇ ਆਪਣੀ ਜਿਹੜੀ ਤਿਆਰੀ ਹੈ ਨੈਕਸਟ ਟਾਈਮ ਲਈ 100% ਸ਼ੋਰਟੀ ਨਾਲ ਪੇਪਰ ਦੇਣਾ ਕਿ ਹਾਂ ਪੇਪਰ ਦੇ ਕੇ ਹੀ ਬੇਫਿਕਰ ਹੋ ਜਾਓ। ਤੁਸੀਂ ਜਿਵੇਂ ਹੀ ਸੈਂਟਰ 'ਚ ਜਾਓ, ਪੇਪਰ ਦੇ ਕੇ ਬਾਹਰ ਆਓ, ਤਾਂ ਤੁਹਾਡੇ ਮੂੰਹ 'ਤੇ ਮਤਲਬ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਸੋਚ ਨਾ ਹੋਵੇ, ਚਿੰਤਾ ਨਾ ਹੋਵੇ, ਅੰਦਰੋਂ ਨਿਕਲੋਂ ਇਹੀ ਸੋਚਦੇ ਹੋ ਕਿ ਹਾਂ ਬਸ ਹੁਣ ਇਸ ਵਾਰ ਚਾਹੇ ਮੈਰਿਟ ਵਧੇ, ਚਾਹੇ ਪਿਛਲੀ ਭਰਤੀ ਦੇ ਬੱਚੇ ਅੱਗੇ ਆਉਣ, ਪਰ ਵੀ ਆਪਣੀ ਸਿਲੈਕਸ਼ਨ ਪੱਕੀ ਹੈ, ਠੀਕ ਹੈ। 2024-25 ਦੀ ਏਕ ਸਾਥ ਜੁਆਇਨਿੰਗ, ਨਾ ਜੀ, ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ 2024 ਦੀ ਜਿਹੜੀ ਸੀਨੀਅਰਟੀ ਹੈ ਉਹ ਖਤਮ ਹੋ ਜੂਗੀ ਅਗਰ 2024-25 ਦੀ ਜੁਆਇਨਿੰਗ ਇੱਕ ਨਾਲ ਹੁੰਦੀ ਹੈ। ਅਤੇ ਬਾਕੀ ਹਾਲੇ 2025 ਦਾ ਪ੍ਰੋਸੈਸ ਹੀ ਬਹੁਤ ਪਿਆ, ਹਾਲੇ ਤਾਂ ਫਾਈਨਲ ਰਿਜ਼ਲਟ ਵੀ ਨਹੀਂ ਆਇਆ ਤੁਹਾਡਾ DV ਤੋਂ ਬਾਅਦ। ਹਾਲੇ ਬਹੁਤ ਮਤਲਬ ਕਿ ਆਪਾਂ ਇਸ ਤੋਂ ਬਾਅਦ ਵੀ ਤੁਹਾਡੇ ਪੰਜ ਸੱਤ ਚੀਜ਼ਾਂ ਦੇ ਪ੍ਰੋਸੈਸ ਹੁੰਦੇ ਨੇ, ਠੀਕ ਹੈ। ਉਹ ਪ੍ਰੋਸੈਸ ਹੋਣ ਨੂੰ ਤੁਹਾਨੂੰ ਬਹੁਤ ਟਾਈਮ ਲੱਗੂ, ਤਾਂ ਕਰਕੇ ਜਿਹੜੀ 2024 ਦੀ ਜੁਆਇਨਿੰਗ ਹੈ ਇਸ ਮੰਥ ਤੱਕ ਹੋ ਜੂਗੀ, ਅਤੇ ਜਿਹੜੀ 2025 ਦੀ ਹੈ ਉਹ ਤਾਂ ਹਾਲੇ ਤੁਸੀਂ ਮਤਲਬ ਕਿ ਭੁੱਲ ਹੀ ਜਾਓ। ਜਿਹੜੇ ਹਿਸਾਬ ਦੇ ਸਰਕਾਰ ਦੇ ਹਾਲਾਤ ਨੇ, ਉਹ ਤਾਂ ਤੁਹਾਨੂੰ ਵੀ ਜਿਹੜਾ ਹੈਗਾ ਧਰਨੇ ਲਾਉਣੇ ਪੈਣਗੇ ਅਗਰ ਤੁਸੀਂ 2025 ਵਾਲਿਆਂ ਦਾ ਸਾਥ ਨਾ ਦਿੱਤਾ, 2000 ਸੌਰੀ 2024 ਵਾਲਿਆਂ ਦਾ ਸਾਥ ਨਾ ਦਿੱਤਾ। ਅਗਰ 2024 ਦੀ ਜੁਆਇਨਿੰਗ ਲੇਟ ਹੋ ਗਈ ਤਾਂ 2025 ਵਾਲਿਆਂ ਦੀ ਵੀ ਜੁਆਇਨਿੰਗ ਲੇਟ ਹੋਊਗੀ। ਐਡਰੈਸ ਚੇਂਜ ਕਰਵਾਇਆ ਹੈ ਹੁਣ ਆਧਾਰ ਕਾਰਡ 'ਤੇ ਰੈਜ਼ੀਡੈਂਸ 'ਤੇ, ਉਸ ਲਈ ਐਫੀਡੇਵਿਟ ਬਣਵਾ, ਹਾਂਜੀ ਤੁਹਾਨੂੰ ਐਫੀਡੇਵਿਟ ਬਣਵਾਉਣਾ ਪਊਗਾ, ਠੀਕ ਹੈ, ਅਗਰ ਤੁਸੀਂ ਐਡਰੈਸ ਚੇਂਜ ਕਰਵਾਇਆ। ਸਰ ਜਿਵੇਂ ਤੁਸੀਂ ਡਾਊਟ ਕਲੀਅਰ ਕਰਤਾ ਜੀ ਮੇਰਾ ਕਿ OBC BC ਇੱਕੋ ਹੀ ਗੱਲ ਹੈ, ਮੈਂ BC ਦਾ ਰੀਨਿਊ ਕਰਵਾਇਆ ਲਿਆ ਸਰਟੀਫਿਕੇਟ ਸਰ, OBC ਦਾ ਵੀ ਕਰਵਾ ਲਿਆ ਸਰ, ਮੈਂ ਐਫੀਡੇਵਿਟ ਕਰਵਾਵਾਂ ਕਿ ਨਹੀਂ ਸਰ? ਦੇਖੋ ਜੀ, ਇੱਕ ਤਾਂ ਤੁਸੀਂ ਐਫੀਡੇਵਿਟ ਕਰਵਾ ਲਿਓ ਕਿ ਮੈਂ ਜਿਹੜਾ ਅਪਡੇਟ ਕਰਵਾ ਲਿਆ, ਅਗਰ ਉਹਦੇ ਵਿੱਚ ਕੋਈ ਤੁਹਾਡਾ ਸੀਰੀਅਲ ਨੰਬਰ ਜਾਂ ਕੁਛ ਵੀ ਚੇਂਜ ਹੁੰਦਾ। ਅਤੇ ਬਾਕੀ ਦੂਜੀ ਗੱਲ, ਤੁਸੀਂ ਪੁਰਾਣੇ ਸਰਟੀਫਿਕੇਟ ਵੀ ਨਾਲ ਲੈ ਜਿਓ ਅਤੇ ਨਵੇਂ ਵੀ ਸਰਟੀਫਿਕੇਟ ਨਾਲ ਲੈ ਜਿਓ, ਠੀਕ ਹੈ। ਅਤੇ ਅਗਰ ਤੁਹਾਡੇ ਤੋਂ ਪੁਰਾਣੇ ਮੰਗੇ ਤਾਂ ਤੁਸੀਂ ਪੁਰਾਣੇ ਦਿਖਾ ਦਿਓ, ਨਵੇਂ ਮੰਗੇ ਤਾਂ ਨਵੇਂ ਦਿਖਾ ਦਿਓ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਹਾਨੂੰ ਕੋਈ ਉਹਨਾਂ ਨੇ ਕਿਹਾ ਵੀ ਹਾਂ ਇਹ ਸਰਟੀਫਿਕੇਟ ਹੋਰ ਆ, ਤਾਂ ਤੁਸੀਂ ਆਪਣਾ ਜਿਹੜੀ ਵੀ ਤੁਹਾਡੇ ਕੋਲ ਹੋਣਗੇ ਤੁਸੀਂ ਉਹਨਾਂ ਨੂੰ ਦਿਖਾ ਦਿਓ, ਤਾਂ ਤੁਹਾਡੇ ਜਿਹੜਾ ਹੈਗਾ ਮਤਲਬ ਕਿ ਕੋਈ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। 2024 ਦੀ ਜੁਆਇਨਿੰਗ ਕਦੋਂ ਹੋ ਸਕਦੀ ਹੈ, ਐਕਸਪੈਕਟਡ ਡੇਟ? ਇਹ ਦੇਖੋ, ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਕਹਿ ਚੁੱਕਿਆ ਕਿ ਧਰਨਾ 27 ਤਰੀਕ ਨੂੰ ਫਿਕਸ ਕਰ ਦਿੱਤਾ ਗਿਆ, ਡੇਟ ਲੌਕ ਕਰ ਦਿੱਤੀ ਗਈ ਆ। ਅਤੇ ਕੱਲ੍ਹ ਵੀ ਇਹਦੇ ਬਾਰੇ ਆਪਾਂ ਇੱਕ ਸਪੈਸ਼ਲ ਸੈਸ਼ਨ ਲਿਆ ਸੀ, ਜਿਸ ਬਾਰੇ ਆਪਾਂ ਸਾਰੇ ਬੱਚਿਆਂ ਨੂੰ ਆਪਣੇ ਨਾਲ ਜੋੜਨ ਲਈ, ਠੀਕ ਹੈ, ਇੱਕ ਵੀਡੀਓ ਬਣਾਈ ਸੀ। ਤਾਂ ਕਿਰਪਾ ਕਰਕੇ ਧਰਨੇ 'ਤੇ 27 ਤਰੀਕ ਨੂੰ ਦਿਨ ਵੀਰਵਾਰ ਨੂੰ ਜ਼ਰੂਰ ਪਹੁੰਚਣਾ, ਠੀਕ ਹੈ। ਅਤੇ ਆਪਣੇ ਨਾਲ 2000 ਆਪਣੇ ਜਿਹੜੇ ਤੁਹਾਡੇ ਦੋਸਤ ਮਿੱਤਰ ਹੋਣੇ, ਤੁਹਾਡੇ ਫਰੈਂਡਸ ਹੈਗੇ ਆ, ਉਹਨਾਂ ਸਾਰਿਆਂ ਨੂੰ ਲੈ ਕੇ ਆਉਣਾ। ਸਰ ਧਰਨਾ ਪਹਿਲਾਂ ਰੱਖ ਲਓ, 27 ਨੂੰ ਕੋਈ ਫਾਇਦਾ ਨਹੀਂ, 28 ਨੂੰ DV start ਆ, ਬੱਚਿਆਂ ਨੇ ਇਕੱਠਾ ਨਹੀਂ ਹੋਣਾ, ਅੱਧੇ ਬੱਚੇ ਤਾਂ ਵਿੱਚ ਚੱਲ ਜਾਣਗੇ 24 ਵਾਲੇ, ਇੱਕ ਦਿਨ 'ਚ ਕੁਛ ਨਹੀਂ ਹੋਣਾ, ਧਰਨੇ ਦੀ ਡੇਟ ਪਹਿਲਾਂ ਕਰ ਲਓ ਜੀ। ਦੇਖੋ, ਜਿਹੜੀ ਇਹ ਚੀਜ਼ ਸੀਗੀ ਕਿ ਜਿਹੜੇ ਬੱਚੇ 2025 ਵਾਲੇ ਬੱਚੇ ਕਹਿ ਰਹੇ ਨੇ ਕਿ ਧਰਨਾ ਪਹਿਲਾਂ ਕਰ ਲਓ, ਦੇਖੋ ਇੱਕ ਤਾਂ ਹੁਣ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਦਿਹਾੜਾ ਚੱਲ ਰਿਹਾ, ਅਤੇ ਉਹਦੇ ਕਰਕੇ ਇਹ ਜਿਹੜਾ ਧਰਨਾ ਪਹਿਲਾਂ ਨਹੀਂ ਰੱਖ ਸਕਦੇ, ਕਿਉਂਕਿ ਜਿਹੜੇ ਸਾਰੇ ਅਫੀਸ਼ੀਅਲ ਨੇ ਕੁਛ ਮਤਲਬ ਕਿ ਬਾਹਰ ਅੰਦਰ ਗਏ ਹੋਣੇ ਅਤੇ ਇਸ ਸਮੇਂ ਜਿਹੜੀ ਛੁੱਟੀ ਹੁੰਦੀ ਹੈ, ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਅਗਰ ਮੀਡੀਆ ਕਵਰੇਜ ਵੀ ਤਾਂ ਹੀ ਅਗਰ ਉਹ ਆਪਣੇ ਕੋਲ ਆਉਣਗੇ, ਹੋ ਸਕਦਾ ਛੁੱਟੀ 'ਤੇ ਕੋਈ ਆਪਾਂ ਕੁਛ ਵੀ ਕਹਿ ਸਕਦੇ ਹਾਂ ਕਿ ਉਹ ਜਿਹੜੇ ਮਤਲਬ ਕਿ ਮੀਡੀਆ ਵਾਲੇ ਨੇ, ਹੋ ਸਕਦਾ ਕੋਈ ਆਪਣੀ ਫੈਮਿਲੀ ਨਾਲ ਕਿਤੇ ਬਾਹਰ ਅੰਦਰ ਗਿਆ ਹੋਵੇ, ਕੋਈ ਗਿਆ ਹੋਵੇ ਜਾਂ ਨਗਰ ਕੀਰਤਨ ਲੰਘਣਗੇ, ਠੀਕ ਹੈ, ਅਗਰ ਆਪਾਂ ਉਹਦੇ ਪ੍ਰਦਰਸ਼ਨ ਕਰਾਂਗੇ ਤਾਂ ਇਹ ਚੀਜ਼ ਮਤਲਬ ਕਿ ਇੱਕ ਤਰ੍ਹਾਂ ਦਾ ਨੈਗੇਟਿਵ ਇੰਪੈਕਟ ਹੈ ਇਸ ਚੀਜ਼ ਦਾ, ਠੀਕ ਹੈ। ਅਤੇ ਉਸ ਦਿਨ ਕਈ ਮਤਲਬ ਕਿ ਮੈਂ ਆਪਾਂ ਕਹਿ ਸਕਦੇ ਹਾਂ ਅਧਿਕਾਰੀ ਉਹ ਛੁੱਟੀ 'ਤੇ ਵੀ ਹੁੰਦੇ ਨੇ, ਕਈਆਂ ਨੇ ਮਤਲਬ ਕਿ ਜਾਣਾ ਹੁੰਦਾ ਕਿਤੇ, ਕੋਈ ਸੁੱਖ ਸੁੱਖੀ ਵਾਲਾ, ਕੋਈ ਗੁਰੂ ਘਰ ਜਾਣਾ ਹੁੰਦਾ, ਉਸ ਤਾਂ ਚੀਜ਼ਾਂ ਕਰਕੇ ਜਿਹੜਾ ਆਪਾਂ ਨੂੰ ਧਰਨਾ ਲੇਟ ਰੱਖਣਾ ਪਿਆ। ਅਤੇ ਬਾਕੀ ਦੂਜੀ ਗੱਲ ਜਿਹੜੀ ਤੁਸੀਂ ਕਿਹਾ ਕਿ 24 ਵਾਲੇ ਹਾਫ ਬੱਚੇ ਆ ਜਾਣਗੇ, 24 ਵਾਲੇ ਬੱਚੇ ਨਹੀਂ ਆਉਂਦੇ, ਇੰਨੇ ਬੱਚੇ ਨਹੀਂ ਆਉਂਦੇ। ਦਿਨ 'ਚ ਜਿਹੜਾ ਹੈਗਾ 250 ਤੋਂ 300 ਬੱਚੇ ਦੀ DV ਹੋਇਆ ਕਰੂਗੀ। ਅਗਰ 24 ਵਾਲੇ 500-600 ਬੱਚਾ ਹੈ, ਉਹ ਇੱਕ ਦਿਨ 'ਚ ਹੀ ਆ ਜਾਊਗਾ, ਇਹ ਚੀਜ਼ ਨਹੀਂ ਹੁੰਦੀ। ਸਾਰੇ ਬੱਚੇ ਜਿਹੜੇ ਨੰਬਰਾਂ ਅਕੋਰਡਿੰਗ ਬੁਲਾਏ ਗਏ ਨੇ, ਠੀਕ ਹੈ। ਇਹ ਚੀਜ਼ ਨਹੀਂ ਹੁੰਦੀ ਕਿ ਪਹਿਲੇ ਦਿਨ ਹੀ ਹਾਂ ਵੀ ਸਾਰੇ 24 ਵਾਲੇ ਬੁਲਾ ਲਏ, ਫਿਰ ਅਗਲੇ ਦਿਨਾਂ ਤੋਂ 25 ਵਾਲੇ ਬੁਲਾ ਲਏ, ਇਹ ਚੀਜ਼ ਨਹੀਂ ਹੁੰਦੀ। ਪਹਿਲੇ ਦਿਨ 20 ਹੋਣਗੇ, 40 ਹੋਣਗੇ, ਠੀਕ ਹੈ। ਚਲੋ ਉਸ ਚੀਜ਼ ਨਾਲ ਫਰਕ ਤਾਂ ਪਊਗਾ, ਪਰ ਇੰਨਾ ਫਰਕ ਨਹੀਂ ਪੈਂਦਾ ਨਾ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਅੱਧੇ ਸਟੂਡੈਂਟਸ 24 ਵਾਲੇ ਸਾਰੇ ਪਹਿਲੇ ਦਿਨ ਹੀ ਬੁਲਾਏ ਜਾਣਗੇ। ਨਹੀਂ ਜੀ। ਫਾਈਨਲ ਮੈਰਿਟ ਕਿੰਨੀ ਵੱਧ ਸਕਦੀ ਹੈ? 1 ਤੋਂ ਲੈ ਕੇ 1.5 ਨੰਬਰ ਤੱਕ ਫਾਈਨਲ ਮੈਰਿਟ ਜਿਹੜੀ ਜਾ ਸਕਦੀ ਆ। ਸਰ ਜੀ, 2024 ਵਾਲਿਆਂ ਦੀ ਜੁਆਇਨਿੰਗ ਪਹਿਲਾਂ ਹੋ ਜਾਂਦੀ ਤਾਂ 2025 ਵਾਲਿਆਂ ਦੀ DV cut off ਦੁਬਾਰਾ ਕਿੰਨੇ ਨੰਬਰ ਘੱਟ ਕੇ ਆ ਸਕਦੀ ਹੈ ਜੀ? ਦੇਖੋ ਜੀ, ਇਹ ਜ਼ਿਆਦਾ ਨੰਬਰ ਤਾਂ ਨਹੀਂ ਘਟਦੀ, ਮੈਕਸੀਮਮ ਆਪਾਂ 2 ਨੰਬਰ ਕਹਿ ਸਕਦੇ ਹਾਂ। ਮੈਕਸੀਮਮ 2 ਨੰਬਰ ਤੱਕ ਜਿਹੜੀ ਘਟ ਸਕਦੀ ਹੈ ਹਰੇਕ ਕੈਟਾਗਰੀ ਦੀ, ਠੀਕ ਹੈ। 2 ਤੋਂ 1.5 ਤੋਂ 2 ਨੰਬਰ ਤੱਕ ਜਿਹੜੀ ਕਿਸੇ ਵੀ ਕੈਟਾਗਰੀ ਦੀ ਕੱਟ ਆਫ ਘਟ ਸਕਦੀ ਹੈ ਅਗਰ 2024 ਵਾਲਿਆਂ ਦੀ ਜੁਆਇਨਿੰਗ ਹੁੰਦੀ ਹੈ ਤੇ DV ਦੀ ਜਿਹੜੀ ਕੱਟ ਆਫ ਉਹ ਰਿਵਾਈਜ਼ ਹੁੰਦੀ ਹੈ। ਸਰ ਧਰਨਾ ਹੀ ਹੱਲ ਹੈ। ਹਾਂਜੀ, ਧਰਨਾ ਹੀ ਹੱਲ ਹੈ। ਤੇ 27 ਤਰੀਕ ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ, 11ਵਾਂ ਮਹੀਨਾ, ਤੇ ਤੁਸੀਂ ਵੀਰਵਾਰ ਦਾ ਦਿਨ ਹੈ ਤੇ ਸੰਗਰੂਰ ਜ਼ਰੂਰ ਪਹੁੰਚੋ, ਨੀਅਰ ਵੇਰਕਾ ਪਲਾਂਟ। ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਤਾਂ ਕਿ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਸਟਾਰਟ ਕਰ ਸਕੀਏ ਤੇ CM ਮਾਨ ਸਾਹਿਬ ਦੀ ਕੋਠੀ ਤੱਕ ਆਪਣੇ ਜਿਹੜਾ ਹੈਗਾ ਮਾਰਚ ਕੱਢਣਾ, ਠੀਕ ਹੈ। ਤੇ ਬਾਕੀ ਇੱਕ ਸਾਰੇ ਬੱਚਿਆਂ ਨੂੰ ਹੋਰ ਬੇਨਤੀ ਹੈ ਕਿ ਆਪਣੇ ਵੱਲੋਂ ਕੋਈ ਨਾ ਕੋਈ ਪੋਸਟਰ ਬਣਾ ਕੇ ਲਿਆਇਓ ਕਿ 2024 ਦੀ ਜੁਆਇਨਿੰਗ ਲਈ, ਠੀਕ ਹੈ। ਕੋਈ ਉਹ 'ਤੇ ਸਲੋਗਨ ਲਿਖ ਕੇ ਲਿਆਇਓ, ਤੁਹਾਡੇ ਕੋਲ ਕੋਈ ਤੁਹਾਡੇ ਮਨ 'ਚ ਲਾਈਨ ਹੈ, ਕੋਈ ਵੀ ਤੁਸੀਂ ਚੀਜ਼ ਲਿਖ ਕੇ ਲਿਆਉਣੀ ਹੈ ਤਾਂ ਉਹਨੂੰ ਜ਼ਰੂਰ ਲਿਖ ਕੇ ਲਿਆਇਓ, ਠੀਕ ਹੈ। ਤੇ ਆਪਣੇ ਜਿਹੜੇ ਮਤਲਬ ਕਿ ਬੈਨਰ ਕਢਵਾ ਕੇ ਲਿਆਇਓ ਵੱਡੇ ਵੱਡੇ, ਠੀਕ ਹੈ। ਨੈਕਸਟ ਕਮੈਂਟ ਹੈ, ਹੋ ਸਕਦਾ ਕਿ ਬਹੁਤਿਆਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਪਰ ਸਰ ਜ਼ਿਲ੍ਹੇ ਤਰਨ ਤਾਰਨ ਦੇ ਮੈਡੀਕਲ 19 ਤਰੀਕ ਨੂੰ ਪੂਰਾ ਹੋਇਆ। ਹਾਂਜੀ, ਇਸ ਲਈ ਸਾਨੂੰ 10 ਦਿਨ ਉਡੀਕ ਕਰਨੀ ਚਾਹੀਦੀ ਹੈ, ਦਫ਼ਤਰੀ ਕੰਮਾਂ 'ਚ ਸਮਾਂ ਲੱਗਦਾ ਹੈ। ਅਜੇ ਤਰਨ ਤਾਰਨ ਜ਼ਿਲ੍ਹੇ ਦੀ ਫਾਈਲ ਹੈੱਡਕੁਆਟਰ ਜਾਣੀ ਆ, ਫਿਰ ਉਹਨਾਂ ਨੂੰ ਜੁਆਇਨਿੰਗ ਲੈਟਰ ਵੀ ਟਾਈਪ ਹੋਣੇ ਆ। ਦੇਖੋ, ਜਿਹੜੇ ਤੁਸੀਂ ਜੁਆਇਨਿੰਗ ਲੈਟਰ ਟਾਈਪ ਕਰਨ ਦੀ ਗੱਲ ਕਰ ਰਹੇ ਹੋ, ਉਹ ਇੱਕ ਦਿਨ ਦਾ ਵੀ ਕੰਮ ਨਹੀਂ ਹੈਗਾ, ਠੀਕ ਹੈ। ਉਹ ਮਤਲਬ ਕਿ 4-5 ਘੰਟਿਆਂ 'ਚ ਜੁਆਇਨਿੰਗ ਲੈਟਰ ਟਾਈਪ ਨਹੀਂ ਕਰਨੇ ਹੁੰਦੇ। ਅਗਰ ਆਪਾਂ ਪਹਿਲਾਂ ਵੀਡੀਓਜ਼ ਬਣਾਈਆਂ ਸੀ, ਠੀਕ ਹੈ, ਉਹਦੇ ਬਾਰੇ ਕੀ ਜਾਣਕਾਰੀ ਸੀ ਕਿ ਜਿਹੜੇ ਜੁਆਇਨਿੰਗ ਲੈਟਰ ਉਹਨਾਂ ਨੂੰ ਬੱਚਿਆਂ ਨੂੰ ਪਹਿਲਾਂ ਬੁਲਾਇਆ ਜਾਂਦਾ ਚੈਕਿੰਗ ਕਰਨ ਲਈ, ਵੀ ਤੁਹਾਡੀ ਜਿਹੜੀ ਨੇਮ ਆਪਾਂ ਕਹਿ ਸਕਦੇ ਹਾਂ ਮਿਸਟੇਕ ਨਾ ਹੋਵੇ, ਕੋਈ ਟਾਈਪਿੰਗ ਮਿਸਟੇਕ ਨਾ ਹੋਵੇ, ਉਹ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੈਡੀਕਲ ਦੀ, ਸਾਰੇ ਜ਼ਿਲ੍ਹਿਆਂ ਦਾ ਮਤਲਬ ਕਿ ਮੈਡੀਕਲ ਹੋ ਚੁੱਕਿਆ, ਸਾਰੇ ਜ਼ਿਲ੍ਹਿਆਂ ਦਾ ਪ੍ਰੋਸੈਸ ਹੋ ਚੁੱਕਿਆ, ਤਾਂ ਇੱਕ ਜ਼ਿਲ੍ਹੇ ਦੇ ਜਿਹੜੇ ਅਗਰ 30 ਤੋਂ 40 ਸਟੂਡੈਂਟ ਨੇ ਤਾਂ ਉਹਨਾਂ ਨੂੰ ਇੰਨਾ ਟਾਈਮ ਨਹੀਂ ਲੱਗਣਾ ਫਾਈਲ ਸਬਮਿਟ ਕਰਦੇ ਨੂੰ, ਠੀਕ ਹੈ। ਐਡਾ ਫਾਈਲ ਸਬਮਿਟ ਤੁਸੀਂ ਕਹਿੰਦੇ ਹੋ ਕਿ ਹੈੱਡਕੁਆਟਰ ਫਾਈਲ ਸਬਮਿਟ ਹੋਊਗੀ, ਹੈੱਡਕੁਆਟਰ ਕੋਈ ਬਾਹਰਲੇ ਦੇਸ਼ ਨਹੀਂ ਹੈਗਾ, ਠੀਕ ਹੈ। 20 ਕਿਲੋਮੀਟਰ, 40 ਕਿਲੋਮੀਟਰ, 50 ਕਿਲੋਮੀਟਰ ਜਾ ਕੇ ਉਹਨਾਂ ਦਾ ਹੈੱਡਕੁਆਟਰ ਹੈ, ਉੱਥੇ ਜਾ ਕੇ ਗੱਡੀ 'ਤੇ ਜਾ ਕੇ ਇੱਕ ਦਿਨ ਦੇ ਵਿੱਚ ਉਹ ਫਾਈਲ ਸਬਮਿਟ ਕਰ ਸਕਦੇ ਆ। ਸਾਰਾ ਪ੍ਰੋਸੈਸ ਕੰਪਲੀਟ ਹੋਇਆ ਹੋਇਆ, ਮੈਡੀਕਲ ਦਾ ਐਡਾ ਕੋਈ ਇਸ਼ੂ ਹੁੰਦਾ ਨਹੀਂ ਇਸ ਚੀਜ਼ ਲਈ। ਅਗਰ 10 ਦਿਨ ਹੁਣ ਇਹਨਾਂ ਨੇ ਤੁਸੀਂ ਤੁਹਾਡੇ ਕਹਿਣ ਦੇ ਹਿਸਾਬ ਨਾਲ ਅਗਰ 10 ਦਿਨ ਇਹ ਟਪਾ ਦਿੰਦੇ ਨੇ ਤਾਂ ਫਿਰ 2025 ਵਾਲੇ ਬੱਚਿਆਂ ਦਾ ਕੀ ਬਣੂਗਾ? 2025 'ਚ 2024 ਵਾਲੇ DV ਵੀ ਦੇਣ ਜਾਣਗੇ ਅਤੇ ਫਾਈਨਲ ਮੈਰਿਟ ਫੇਰ ਹਾਈ ਵਗ ਜੂਗੀ। ਜਿਹੜੀਆਂ 1746 ਪੋਸਟਾਂ ਨੇ ਉਹ 'ਚੋਂ ਹੋ ਸਕਦਾ ਜਿਹੜੀਆਂ ਹੈਗੀਆਂ 300-400 ਪੋਸਟ ਜਿਹੜੀ ਮਤਲਬ ਕਿ 2024 ਵਾਲਿਆਂ ਨੇ ਜੁਆਇਨਿੰਗ ਲੈ ਲੈਣੀ ਆ ਇੱਧਰ 24 'ਚ, ਅਤੇ 25 ਵਾਲਿਆਂ ਦੀ ਫਾਈਨਲ ਮੈਰਿਟ ਹਾਈ ਹੋ ਜਾਣੀ ਆ।
ਅਤੇ ਫਿਰ ਪੋਸਟਾਂ ਖਾਲੀ, ਸਰਕਾਰ ਨੇ ਫੇਰ ਕਹਿਣਾ ਅਸੀਂ 1746 ਬੰਦੇ ਫੇਰ ਭਰਤੀ ਕਰ ਲਏ, ਠੀਕ ਹੈ। ਤਾਂ ਕਿਰਪਾ ਕਰਕੇ ਇਹ ਜਿਹੜੀ ਚੀਜ਼ ਹੈ ਇਹਨੂੰ ਤੁਸੀਂ ਇੱਕ ਵਾਰ ਨਕਾਰ ਕੇ ਚੱਲੋ। ਇਹ ਐਡਾ ਵੱਡਾ ਪ੍ਰੋਸੈਸ ਨਹੀਂ ਹੈਗਾ, 30 ਤੋਂ 40 ਸਟੂਡੈਂਟਾਂ ਦਾ ਕੰਮ, ਠੀਕ ਹੈ, ਮਤਲਬ ਕਿ 2 ਦਿਨਾਂ ਦਾ ਕੰਮ ਹੈ। ਅਗਰ ਜੁਆਇਨਿੰਗ ਉਹ 27 ਤਰੀਕ ਨੂੰ ਉਹਨਾਂ ਨੇ ਕਨਫਰਮ ਕਰਤਾ ਕਿ ਇੰਨੀ ਤਰੀਕ ਨੂੰ ਜੁਆਇਨਿੰਗ ਦੇਣੀ ਆ, ਤਾਂ ਉਦੋਂ ਤੱਕ ਵੀ ਇਹ ਜਿਹੜਾ ਤਰਨ ਤਾਰਨ ਜ਼ਿਲ੍ਹੇ ਦਾ ਜਿਹੜਾ ਸਾਰਾ ਪ੍ਰੋਸੈਸ ਹੋ ਜਾਊਗਾ, ਕਿਉਂਕਿ ਜਿਹੜੀਆਂ ਵੀ ਫਾਈਲਾਂ ਸਬਮਿਟ ਹੋਈਆਂ ਨੇ ਉਹ ਉਹਨਾਂ ਬੱਚਿਆਂ ਦੀਆਂ ਹੋਈਆਂ ਨੇ ਜਿਹੜਿਆਂ ਨੂੰ ਕੰਪਲੀਟ ਮਤਲਬ ਕਿ ਫਾਈਲ ਬਣਾ ਕੇ ਜਿਹੜਾ ਇਹਦਾ ਸਾਰਾ ਕੁਛ ਕਲੀਅਰ ਸੀ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਹੈੱਡਕੁਆਟਰ ਭੇਜੀਆਂ ਜਾਂਦੀਆਂ ਨੇ, ਠੀਕ ਹੈ। ਅਤੇ ਨੈਕਸਟ ਹੈ, ਸਰ 27 ਤਰੀਕ ਨੂੰ ਸਹੀ ਨਹੀਂ ਆ ਬਿਲਕੁਲ ਵੀ 24-25 ਨੂੰ। ਦੇਖੋ ਜੀ, ਇਹ ਚੀਜ਼ ਬਾਰੇ ਤੁਹਾਨੂੰ ਇਨਫੋਰਮੇਸ਼ਨ ਮੈਂ ਪਹਿਲਾਂ ਦੇ ਦਿੱਤੀ ਹੈ, ਠੀਕ ਹੈ। 21-22 ਤਰੀਕ ਨੂੰ ਜਿਹੜਾ ਆਪਣਾ ਧਰਨਾ ਪਲਾਨ ਹੋਇਆ, ਤਾਂ 24-25 ਤਰੀਕ ਨੂੰ ਮੈਂ ਤੁਹਾਨੂੰ ਕਾਰਨ ਵੀ ਦੱਸਤਾ, ਅਤੇ ਇੰਨੀ ਛੇਤੀ ਧਰਨਾ ਮਤਲਬ ਕਿ ਮੈਨੇਜ ਵੀ ਨਹੀਂ ਕਰ ਸਕਦੇ, ਠੀਕ ਹੈ। ਅਤੇ ਜਿਹੜੀ ਬਾਕੀ ਉੱਥੇ ਰਹਿਣ ਸਹਿਣ ਦੀ ਗੱਲ ਆ, ਹੋ ਸਕਦਾ ਇੱਕ ਰਾਤ ਲੱਗ ਜੇ ਉੱਥੇ, ਮਤਲਬ ਕਿ ਖਾਣਾ ਪੀਣਾ, ਉਹਦੇ ਲਈ ਜਿਹੜਾ ਫੰਡ ਵੀ ਇਕੱਠਾ ਕਰ ਰਹੇ ਨੇ, ਠੀਕ ਹੈ, 2024 ਵਾਲੇ ਕੈਂਡੀਡੇਟਸ ਅਤੇ ਜਿਹੜੇ ਮਤਲਬ ਕਿ ਲੀਡ ਕਰ ਰਹੇ ਨੇ, ਉਹ ਮਤਲਬ ਕਿ 100 ਰੁਪਏ ਪਰ ਪਰਸਨ ਹੈ। ਅਤੇ ਜਿਹੜੇ ਵੀ 2024 ਵਾਲੇ ਕੈਂਡੀਡੇਟ ਨੇ ਉਹ ਆਪਣੇ ਬਟਾਲੀਅਨ ਜਾਂ ਆਪਣੇ ਡਿਸਟ੍ਰਿਕਟ ਦੇ ਤੁਸੀਂ ਜਿਸ ਤਰੀਕੇ ਨਾਲ ਵੀ ਧਰਨੇ ਦੇ ਮਤਲਬ ਕਿ ਤੁਹਾਡੇ ਮੋਢੀ ਨੇ ਗਰੁੱਪ ਦੇ ਵਿੱਚ, ਉਹਨਾਂ ਨੂੰ 100-100 ਰੁਪਏ ਪੇਮੈਂਟ ਕਰ ਦਿਓ, ਠੀਕ ਹੈ, ਤਾਂ ਜੋ ਉੱਥੇ ਖਾਣ ਪੀਣ ਦਾ, ਬੈਠਣ ਕਰਨ ਦਾ ਪ੍ਰਬੰਧ ਕੀਤਾ ਜਾ ਸਕੇ। 2024 ਦੀ ਜੁਆਇਨਿੰਗ ਹੋ ਜਾਏ ਸਰ, ਫਿਰ ਰਿਵਾਈਜ਼ਡ ਕੱਟ ਆਫ। ਦੇਖੋ ਜੀ, ਅਗਰ 2024 ਦੀ ਜੁਆਇਨਿੰਗ ਟਾਈਮ ਨਾਲ ਹੋ ਜਾਂਦੀ ਆ ਤਾਂ ਇਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ 70% 60% ਚਾਂਸ ਹੈਗੇ ਨੇ ਕਿ ਜਿਹੜੀ ਕੱਟ ਆਫ ਹੈ 2025 ਵਾਲਿਆਂ ਦੀ ਡੀਵੀ ਦੀ ਉਹ ਰਿਵਾਈਜ਼ ਹੋ ਸਕੇ। ਸਰ ਮੇਰੇ 83 ਮਾਰਕਸ हैं, फीमेल फ्रॉम अदर स्टेट, DV में नाम आ गया है मेरा, फाइनल होने का कुछ चांस है क्योंकि मेल की कट ऑफ लिस्ट। ਦੇਖੋ ਜੀ, ਇਹ ਚੀਜ਼ ਹੁਣ ਤੁਹਾਨੂੰ ਆਪ ਵੀ ਪਤਾ ਕਿ ਤੁਸੀਂ ਜਿਹੜੀ ਫਾਈਨਲ ਆ ਤੁਸੀਂ ਇੱਕ ਵਾਰ ਡੀਵੀ ਦੇ ਕੇ ਜਾਇਓ, ਡੀਵੀ ਤੁਸੀਂ ਜ਼ਰੂਰ ਦੇ ਕੇ ਜਾਣੀ ਆ। ਅਤੇ ਬਾਕੀ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਹੈ ਉਹ ਜਨਰਲ ਮੇਲ ਦੇ ਕਾਊਂਟ ਮਤਲਬ ਕਿ ਬਰਾਬਰ ਹੋਣੀ ਚਾਹੀਦੀ ਹੈ, ਫਿਰ ਹੀ ਤੁਸੀਂ ਜਿਹੜਾ ਫਾਈਨਲ 'ਚ ਸਿਲੈਕਸ਼ਨ ਲਓਗੇ। ਪਰ ਜਿਹੜੀ ਤੁਹਾਡੀ ਡੀਵੀ ਹੈ ਉਹਦੇ ਲਈ ਤੁਸੀਂ ਜ਼ਰੂਰ ਆਉਣਾ, ਕਿਉਂਕਿ ਅਗਰ ਤੁਹਾਡਾ ਰੱਬ ਕਰੇ ਕੋਈ ਐਸੀ ਕੋਈ ਗੱਲਬਾਤ ਹੋਵੇ ਕਿ ਤੁਹਾਡਾ ਨਾਮ ਆ ਜੇ, ਅਗਰ ਤੁਹਾਡਾ ਨਾਮ ਨਹੀਂ ਵੀ ਆਉਂਦਾ ਤਾਂ ਵੀ ਤੁਹਾਨੂੰ ਨੈਕਸਟ ਟਾਈਮ ਲਈ ਪ੍ਰੋਸੈਸ ਦਾ ਪਤਾ ਹੋਊ ਕਿ ਹਾਂ ਡੀਵੀ ਕਿਸ ਤਰੀਕੇ ਨਾਲ ਹੁੰਦੀ ਆ। ਸਰ ਸਹੀ ਗੱਲ ਹੈ ਸਰ, 2024 ਅਤੇ 25 ਦੋਨਾਂ ਨੂੰ ਇੱਕ ਦੂਜੇ ਦੇ ਨਾਲ ਖੜ੍ਹਨਾ ਚਾਹੀਦਾ ਹੈ। 24 ਵਾਲਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਨਹੀਂ ਹੈ ਉਹ ਪਲੀਜ਼ ਨਾ ਜਾਣ ਡੀਵੀ ਲਈ। ਹਾਂਜੀ, ਇਹ ਵੀ ਗੱਲ ਹੈ, ਇੱਕ ਤਾਂ ਪਹਿਲਾਂ 2024 ਅਤੇ 2025 ਵਾਲੇ ਬੱਚੇ ਸਾਰਿਆਂ ਨੂੰ ਇਕੱਠੇ ਹੋ ਕੇ ਧਰਨੇ ਲਈ ਜਿਹੜਾ ਹੈਗਾ ਖੜ੍ਹਨਾ ਪਊਗਾ, ਅਤੇ ਅਗਰ 2025 ਵਾਲਿਆਂ 'ਤੇ ਕੋਈ ਅਜਿਹੀ ਮੁਸੀਬਤ ਆਊਗੀ ਤਾਂ 2024 ਵਾਲੇ ਬੱਚਿਆਂ ਨੂੰ ਵੀ 2025 ਵਾਲੇ ਬੱਚਿਆਂ ਨਾਲ ਜਿਹੜਾ ਹੈਗਾ ਮਤਲਬ ਖੜ੍ਹਨਗੇ। ਇਹ ਚੀਜ਼ ਅਸੀਂ ਆਪ ਗਰੰਟੀ ਦਿੰਦੇ ਹਾਂ, ਅਸੀਂ ਆਪ ਇਸ ਚੀਜ਼ ਬਾਰੇ ਵੀਡੀਓਜ਼ ਬਣਾਵਾਂਗੇ ਕਿ 2025 ਵਾਲੇ ਬੱਚੇ ਤੁਹਾਡੇ ਨਾਲ ਮਤਲਬ ਕਿ ਆਏ ਸੀਗੇ, ਠੀਕ ਹੈ, ਧਰਨੇ 'ਚ, ਤਾਂ ਤੁਸੀਂ ਵੀ 2025 ਵਾਲੇ ਬੱਚਿਆਂ ਦਾ ਸਾਥ ਦਿਓ, ਉਹਨਾਂ ਲਈ ਕਿਸੇ ਨਾ ਕਿਸੇ ਚੀਜ਼ ਨਾਲ ਮਤਲਬ ਕਿ ਉਹਨਾਂ ਨੂੰ ਸਪੋਰਟ ਕਰੋ ਤਾਂ ਜੋ ਉਹਨਾਂ ਦੀ ਭਰਤੀ ਵੀ ਜਿਹੜੀ ਜਲਦੀ ਤੋਂ ਜਲਦੀ ਸਿਰੇ ਹੋ ਸਕੇ, ਠੀਕ ਹੈ। ਅਤੇ ਬਾਕੀ ਮੇਰੀ 2024 ਦੇ ਬੱਚਿਆਂ ਨੂੰ ਵੀ ਬੇਨਤੀ ਹੈ, ਅਗਰ ਤੁਹਾਡਾ ਨਾਮ ਚਾਹੇ ਕਿਸੇ ਵੀ ਕੈਡਰ ਦੇ ਵਿੱਚ ਹੈ, ਕਿਉਂਕਿ ਇਸ ਵਾਰ ਮੈਰਿਟ ਹਾਈ ਜਾਣ ਦੇ ਕਾਰਨ 2025 ਵਾਲੇ ਬੱਚੇ ਮੋਸਟਲੀ ਮਤਲਬ ਕਿ ਜਿਹੜੇ ਬਾਰਡਰ ਲਾਈਨ 'ਤੇ ਸੀ, ਜਿਹੜੇ 85-85 ਨੰਬਰ ਵੀ ਲਈ ਬੈਠੇ ਸੀ, ਉਹ ਵੀ ਬਾਹਰ ਹੋ ਗਏ। ਤਾਂ ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਗਰ ਕਿਸੇ ਦਾ ਸਰਦਾ, ਅਗਰ ਕਿਸੇ ਦਾ ਦੋ ਚਿੱਤਾ ਮਨ ਹੋਇਆ ਹੋਇਆ ਕਿ ਡਿਸਟ੍ਰਿਕਟ ਜਾਵਾਂ ਜਾਂ ਆਰਮਡ ਲਵਾਂ 2024 'ਚ ਠੀਕ ਆ, ਤਾਂ ਉਹ ਕਿਰਪਾ ਕਰਕੇ 2024 'ਚ ਹੀ ਰਹਿਓ, 2025 ਦੀ ਡੀਵੀ ਹੈ ਜਿਹੜੀ ਨਾ ਦੇਣ ਜਾਇਓ, ਠੀਕ ਹੈ।
ਤੇ ਨੈਕਸਟ ਆ ਗਿਆ, ਸਰ ਧਰਨਾ ਮੰਡੇ ਟਿਊਜ਼ਡੇ ਤੱਕ ਹੋਣਾ ਚਾਹੀਦਾ ਸੀ, 28 ਨੂੰ ਡੀਵੀ ਸਟਾਰਟ ਹੈ। ਦੇਖੋ ਜੀ, ਇਸ ਚੀਜ਼ ਬਾਰੇ ਮੈਂ ਜਿਹੜੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਿੱਤੀ ਆ, ਠੀਕ ਆ। ਤੇ ਇਹ ਮਤਲਬ ਕਿ ਧਰਨੇ ਦਾ ਆਪਾਂ ਸਾਰੀ ਗੱਲਬਾਤ ਕਰ ਲਈ ਆ, ਤੇ ਬਾਕੀ ਤੁਸੀਂ ਅਗਰ ਹੋ ਸਕਦਾ ਤਾਂ ਸਾਰਿਆਂ ਨੇ ਧਰਨੇ ਲਈ ਜ਼ਰੂਰ ਆਉਣਾ ਤੇ ਆਪਣਾ 2024 ਦੇ ਕੈਂਡੀਡੇਟਸ ਦਾ ਸਾਥ ਜ਼ਰੂਰ ਦੇਣਾ। ਤੇ ਬਾਕੀ ਅੱਜ ਦੀ ਵੀਡੀਓ ਲਈ ਜਿਹੜਾ ਆਪਾਂ ਮਤਲਬ ਕਿ ਸਾਰੇ ਤੁਹਾਡੇ ਡਾਊਟ ਕਲੀਅਰ ਕਰ ਦਿੱਤੇ ਨੇ, ਤੇ ਇਹ ਜਿਹੜੇ ਮੈਂ ਤੁਹਾਨੂੰ ਇੱਕ ਵਾਰ ਫੇਰ ਜਿਹੜੀ ਹੈਗੀ ਜਾਣਕਾਰੀ ਦੇਣਾ ਚਾਹੁੰਦਾ ਧਰਨੇ ਲਈ, ਠੀਕ ਹੈ। 27 ਨਵੰਬਰ ਨੂੰ ਦਿਨ ਵੀਰਵਾਰ ਨੂੰ ਧਰਨਾ ਗਾ, ਤੇ ਸਵੇਰੇ 10 ਵਜੇ ਤੋਂ ਪਹਿਲਾਂ ਤੁਸੀਂ ਸਾਰਿਆਂ ਨੇ ਨੀਅਰ ਵੇਰਕਾ ਪਲਾਂਟ ਆ ਜਾਣਾ, ਤੇ ਉੱਥੋਂ ਹੀ ਜਿਹੜਾ ਮਤਲਬ ਕਿ ਆਪਾਂ ਰੋਸ ਪ੍ਰਦਰਸ਼ਨ ਸ਼ੁਰੂ ਕਰਾਂਗੇ ਸੀਐਮ ਮਾਨ ਸਾਹਿਬ ਦੀ ਕੋਠੀ ਤੱਕ। ਤੇ ਸਾਰੇ 2024 ਤੇ 2025 ਦੇ ਕੈਂਡੀਡੇਟਸ ਜਿੰਨੇ ਵੀ ਮਤਲਬ ਕਿ ਆ ਸਕਦੇ ਆ ਤਾਂ ਉਹ ਜ਼ਰੂਰ ਪਹੁੰਚੋ, ਠੀਕ ਹੈ। ਤੇ ਬਾਕੀ ਅੱਜ ਦੀ ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.